ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਕਹਿੰਦੇ ਨੇ ਜੱਟ ਦਾ ਪੁੱਤ ਹੁੰਦਾ Tractor ਤੇ Tractor ਹੀ ਜੱਟ ਦੀ ਸ਼ਾਨ ਹੈ, ਤੇ Tractor ਜਿਸ ਦੇ ਉੱਪਰ ਜ਼ਿਮੀਂਦਾਰ ਬੈਠਾ ਤੇ ਉਹ Tractor ਉਸ ਰੁਤਬੇ ਦਾ ਹੋਣਾ ਚਾਹੀਦਾ ਜਿਵੇਂ ਕਹਿੰਦੇ ਨੇ ਸਾਡੇ ਪਰਿਵਾਰ, ਅਸੀਂ ਪਰਿਵਾਰਾਂ ਨੂੰ ਜਾਣਦੇ ਹਾਂ ਕਿ ਉਹਨਾਂ ਦਾ ਫਲਾਣੀ ਜਿਹੜੀ ਕਿ ਪਿਛੋਕੜ ਹੈ। ਤੇ ਕਰਤਾਰ ਜਿਹੜਾ ਕਿ ਇਕਵੰਜਾ ਸਾਲ ਹੋ ਚੁੱਕੇ ਨੇ ਕਿਸਾਨਾਂ ਦੀ ਸੇਵਾ ਵਿੱਚ। ਸਾਡੇ ਨਾਲ ਹਰਮਨਵੀਰ ਹੈਗੇ ਨੇ। ਅਠੱਤਰ ਛੱਤੀ Tractor ਹੈਗਾ ਤੇ ਇੱਕ ਮਿੰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਫੰਕਸ਼ਨ ਹੈਗੇ ਨੇ, ਕਿਉਂਕਿ ਫੁੱਲ ਵੀਡੀਓ ਤੁਹਾਨੂੰ ਅਗਲੇ ਵੀਡੀਓ 'ਚ ਤੁਹਾਨੂੰ ਸਾਰਾ ਡੀਪਲੀ ਅਸੀਂ ਦੱਸਾਂਗੇ। ਹਰਮਨਵੀਰ, ਜਲਦੀ ਜਲਦੀ ਇਹਨਾਂ ਚੀਜ਼ਾਂ ਦੱਸੋ ਕਿਉਂਕਿ ਦਰਸ਼ਕਾਂ ਨੂੰ ਬੜੀ ਚਾਹਤ ਹੈਗੀ, ਇੱਕ ਤਾਂ ਕਲਰ ਬੜਾ ਪਿਆਰਾ ਤੇ ਬਾਕੀ ਡੀਪਲੀ ਚੀਜ਼ਾਂ ਦੱਸ ਦਿਓ।
ਇਹ ਜੋ ਤੁਸੀਂ ਮਾਡਲ ਦੇਖ ਰਹੇ ਹੋ ਕਰਤਾਰ ਗਲੋਬ ਟਰੈਕ ਸੀਰੀਜ਼ ਦਾ ਅਠੱਤਰ ਛੱਤੀ ਮਾਡਲ ਹੈ, ਜੋ ਪਚੱਤਰ H P C R D engine ਦੇ ਨਾਲ ਆਉਂਦਾ।
ਹੂੰ ਹੂੰ
ਇਹਦਾ ਇੰਜਨ ਦੀ ਗੱਲ ਕਰੀਏ ਤਾਂ ਕਿਰਲੋਸਕਰ ਕੰਪਨੀ ਦਾ ਚਾਰ cylinder non turbo C R D engine ਇਹਦੇ ਵਿੱਚ ਵਰਤਿਆ ਗਿਆ ਹੈਗਾ।
ਹੂੰ ਹੂੰ ਹੂੰ
ਔਰ ਇਹਦੇ ਅਗਰ ਕੁਝ ਫੀਚਰ ਦੀ ਗੱਲ ਕਰੀਏ, ਹਾਈਡ੍ਰੋਲਿਕ ਲੈਚ ਐਡਜਸਟਰ, ਤੁਹਾਨੂੰ ਟੈਬਲੇਟ ਦੀ ਸੈਟਿੰਗ ਬਾਰ-ਬਾਰ ਨਹੀਂ ਕਰਵਾਉਣੀ ਪੈਂਦੀ, ਆਟੋਮੈਟਿਕਲੀ ਟੈਬਲੇਟ ਹਾਈਡ੍ਰੋਲਿਕਲੀ ਐਡਜਸਟ ਹੁੰਦੇ ਰਹਿੰਦੇ ਨੇ।
ਹੂੰ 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 ਹੂੰ
ਔਰ ਉਸ ਤੋਂ ਬਾਅਦ ਇਹ 'ਚ ਜੋ ਬਾਲ ਵਾਲਵ ਦੀ ਗੱਲ ਕਰੀਏ ਇੰਜਨ ਦੇ ਵਿੱਚ ਤਾਂ ਇਹ ਫੋਰ ਵਾਲਵ ਟੈਕਨੋਲੋਜੀ ਦੇ ਨਾਲ ਇੰਜਨ ਬਣਿਆਗਾ, ਯਾਨੀ ਕਿ ਤੁਹਾਨੂੰ ਹਰ ਸਿਲੰਡਰ ਦੇ ਉੱਪਰ ਦੋ ਇਨਲੈਟ ਤੇ ਦੋ ਆਊਟਲੈਟ ਵਾਲਵ ਮਿਲ ਜਾਂਦੇ ਆ।
ਹੂੰ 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 ਹੂੰ
ਸੋਲਾਂ ਵਾਲਵ ਟੈਕਨੋਲੋਜੀ ਦੇ ਵਿੱਚ ਯੂਜ਼ ਕੀਤੀ ਗਈ ਹੈਗੀ। ਫਰੰਟ ਐਕਸਲ ਦੀ ਗੱਲ ਕਰੀਏ ਜੀ ਤਾਂ ਇਹਦੇ ਵਿੱਚ ਜੋ ਕਰਾਰੋ ਕੰਪਨੀ ਦਾ ਫਰੰਟ ਐਕਸਲ ਹੈ ਉਹ ਯੂਜ਼ ਕੀਤਾ ਗਿਆ।
ਹੂੰ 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 ਹੂੰ
ਟਰਾਂਸਮਿਸ਼ਨ ਹੈ ਕਰਾਰੋ ਕੰਪਨੀ ਦੀ ਟੀ ਹੰਡਰਡ ਟਰਾਂਸਮਿਸ਼ਨ ਇਹਦੇ ਵਿੱਚ ਯੂਜ਼ ਕੀਤੀ ਗਈ ਹੈ। ਟਰਾਂਸਮਿਸ਼ਨ ਤੁਹਾਨੂੰ ਆਪਸ਼ਨ ਮਿਲ ਜਾਂਦੀ ਹੈ ਨਾਰਮਲ ਟਰਾਂਸਮਿਸ਼ਨ ਜਾਂ ਕਰੀਪਰ ਟਰਾਂਸਮਿਸ਼ਨ।
ਹੂੰ ਹੂੰ ਬਾਕੀ ਸਾਰੀ ਵੀਡੀਓ ਦੱਸਾਂ, ਇੱਕ ਥੋੜਾ ਉੱਪਰ ਆ ਕੇ ਥੋੜਾ ਜਿਹਾ ਸਮਝਾ ਦਿਓ Tractor ਦੇ ਜਿਹੜੀ ਸੀਟਿੰਗ ਦਾ ਜਿਹੜਾ ਹੈਗਾ ਉਹ ਜ਼ਰੂਰ ਦੱਸ ਦਿਓ ਬਸ।
ਔਰ
ਬਾਕੀ ਜੀ ਅੱਜ ਬੜੀ ਅਸੀਂ ਤੁਹਾਨੂੰ ਅਸੀਂ ਫੁੱਲ ਵੀਡੀਓ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਸਾਰੀ।
ਜੀ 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 ਜ਼ਰੂਰ
ਬਾਈ ਥੋੜਾ ਜਿਹਾ Tractor ਦੇ ਫੰਕਸ਼ਨ ਇਹ ਦੱਸ ਦਿਓ, ਜਿਹੜਾ ਬਿਲਕੁਲ ਕਾਰਾਂ ਵਰਗਾ ਜਿਹੜਾ ਫੰਕਸ਼ਨ ਹੈ।
ਜੀ। ਔਰ ਇਹਦੇ ਆਪਾਂ ਸਟੀਅਰਿੰਗ ਦੀ ਗੱਲ ਕਰੀਏ ਤਾਂ ਇਸ ਤੋਂ ਤੁਸੀਂ ਸਟੀਅਰਿੰਗ ਨੂੰ ਆਪਣੀ ਹਾਈਟ ਦੇ ਹਿਸਾਬ ਨਾਲ, ਆਪਣੇ ਬੈਠਣ ਦੇ ਪੋਜੀਸ਼ਨ ਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ ਉੱਪਰ ਨੀਚੇ।
ਹੂੰ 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 ਕਿਆ ਬਾਤ।
ਕਲਸਟਰ ਮੀਟਰ ਦੀ ਗੱਲ ਕਰੀਏ ਤਾਂ ਫੁੱਲੀ ਡਿਜੀਟਲ ਕਲਸਟਰ ਮੀਟਰ ਹੈ, ਤੁਸੀਂ ਦੇਖ ਸਕਦੇ ਹੋ। ਪੂਰੇ ਹੀ ਸਿਗਨਲ ਤੁਹਾਨੂੰ ਇੱਥੇ ਡਿਜੀਟਲੀ ਸਕਰੀਨ ਦੇ ਉੱਪਰ ਮਿਲ ਜਾਂਦੇ ਨੇ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਇਹਦੀ ਹਾਈਡ੍ਰੋਲਿਕ ਦੀ ਗੱਲ ਕਰੀਏ ਤਾਂ ਬੱਤੀ ਕੁਆਂਟਲ ਬੱਤੀ ਸੌ ਕੇਜੀ ਲਿਫਟ ਕਪੈਸਿਟੀ ਦੇ ਨਾਲ ਇਹ Tractor ਤੁਹਾਨੂੰ ਮਿਲਦਾਗਾ।
ਹੂੰ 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 ਸੋ ਹਰਮਨ ਵੀਰੇ, ਹੁਣ ਜਿਹੜਾ ਫਰੰਟ ਬਾਰੇ ਦੱਸਿਆ ਤੇ ਜਿਹੜੀ ਲਿਫਟ ਹੈ ਸਭ ਤੋਂ ਵੱਡੀ ਜਾਨ ਕਹਿੰਦੇ ਉਹੀ ਹੁੰਦੀ ਹੈ ਜਦੋਂ ਪਿੱਛੇ ਕਹਿੰਦੇ ਨੇ ਹੈਵੀ ਸੈੱਟ ਜਾਂ ਕੋਈ ਸੰਦ ਪਾਈ ਜਾਂਦਾ, ਲਿਫਟ ਦੀ ਜਾਂਚ ਬਹੁਤ ਜ਼ਰੂਰੀ ਹੈ।
ਜੀ ਜੀ ਲਿਫਟ ਦੇ ਵਿੱਚ ਗੱਲ ਕਰੀਏ ਤਾਂ ਜੀ ਬੱਤੀ ਕੁਆਂਟਲ ਲਿਫਟ ਕਪੈਸਿਟੀ ਇਸ ਮਾਡਲ ਦੇ ਵਿੱਚ ਮਿਲ ਜਾਂਦੀ ਹੈ।
ਹੂੰ
ਮੋਸਟਲੀ ਜੇ ਆਪਾਂ ਗੱਲ ਕਰੀਏ ਪਚੱਤਰ ਐਚ ਪੀ ਸੈਗਮੈਂਟ ਵਿੱਚ ਪੱਚੀ ਸੌ ਅਠਾਈ ਸੌ ਕੇਜੀ ਲਿਫਟ ਮਿਲਦੀ ਹੈ, ਪਰ ਆਪਾਂ ਪੂਰੇ ਬੱਤੀ ਸੌ ਕਿਲੋਗ੍ਰਾਮ ਦੀ ਆਪਾਂ ਲਿਫਟ ਇਹਦੇ ਵਿੱਚ ਲਗਾਈ ਹੋਈ ਹੈਗੀ।
ਹੂੰ
ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੁਹਾਨੂੰ ਐਕਸਟਰਨਲ ਸਿਲੰਡਰ ਮਿਲ ਜਾਂਦੇ ਨੇ। ਹੁੱਕ ਦੀ ਗੱਲ ਕਰੀਏ ਤਾਂ ਹੈਵੀ ਡਿਊਟੀ ਹੁੱਕ ਮਿਲ ਜਾਂਦੀ ਹੈਗੀ ਔਰ ਫੋਰ ਸਪੂਲ ਵਾਲਵ ਦੇ ਨਾਲ ਇਹ Tractor ਤੁਹਾਨੂੰ ਮਿਲ ਜਾਏਗਾ।
ਜਿਵੇਂ ਕਹਿੰਦੇ ਨੇ ਜੱਟ ਦਬਦਾ ਨਹੀਂ, ਕਹਿੰਦੇ ਨੇ ਇਹ Tractor ਤੇ ਬੈਠਾ ਹੋਵੇ ਤਾਂ ਐ ਮਤਲਬ ਕੁਛ ਮਰਜ਼ੀ ਪਾ ਦਿਓ।
ਜੀ ਜੀ ਬਿਲਕੁਲ ਵੀ
ਸੋ ਕਰਤਾਰ
ਜਿੱਦਾਂ ਦਾ ਵੀ ਇੰਪਲੀਮੈਂਟ ਉਦਾਂ ਦੇ ਹੀ ਤੁਹਾਡੇ ਕੋਲੇ ਸੈਟਿੰਗ, ਸਭ ਕੁਝ ਉਦਾਂ ਦਾ ਹੀ ਅਰੇਂਜਮੈਂਟ ਮਿਲ ਜਾਏਗਾ ਇਸ ਟਰੈਕਟਰ ਦੇ।
ਤੇ ਜਲਦੀ ਅਗਲੀ ਵੀਡੀਓ ਤੁਹਾਨੂੰ ਅਸੀਂ ਹਰਮਨ ਵੀਰੇ ਫਿਰ ਜਲਦੀ ਤੁਹਾਨੂੰ ਮਿਲਾਂਗੇ ਇਸ ਵੀਡੀਓ ਦੇ ਤੇ ਸਾਰਾ ਸਾਨੂੰ ਡੀਪਲੀ ਦੱਸਣਾ ਇਸ ਬਾਰੇ।
ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਜੀ, ਬਿਲਕੁਲ।
ਸੋ ਇਹ ਅਠੱਤਰ ਛੱਤੀ ਜਿਹੜਾ Tractor ਹੈ ਉਹਦੇ ਬਾਰੇ ਤੁਹਾਨੂੰ ਡੀਪਲੀ ਸਾਰਾ ਦੱਸਾਂਗੇ, ਤੁਹਾਨੂੰ ਅਸੀਂ ਮੋਟਾ-ਮੋਟਾ ਦੱਸਿਆ ਤੇ ਅਗਲੀ ਵੀਡੀਓ ਲਈ ਜਰੂਰ ਡੇਲੀ ਪੋਸਟ ਨਾਲ ਜੁੜੇ ਰਹੋ।